ਭਾਈ ਅਮਰੀਕ ਸਿੰਘ ਜੀ ਨੂੰ ਪਹਿਲਾਂ ਬੇਨਤੀ ਕਰਦਾ ਕਿ ਖੜੇ ਹੋ ਜਾਣ ਇੱਕ ਮਿੰਟ ਵਾਸਤੇ।
ਹੋ ਜਾਓ ਸਭ।
ਤੇ ਦਾਸ ਇਹਨਾਂ ਦੇ ਨਾਲ 1965 ਤੋਂ ਲੈ ਕੇ ਜਦੋਂ ਮਹਾਂਪੁਰਖਾਂ ਦੇ ਪਵਿੱਤਰ ਚਰਨਾਂ ਵਿੱਚ ਹਾਜ਼ਰ ਹੋਇਆ ਹੈ, ਉਸ ਦਿਨ ਤੋਂ ਲੈ ਕੇ ਇਹ ਵੀ ਉਸ ਵੇਲੇ ਮਹਾਂਪੁਰਖਾਂ ਦੇ ਵਿਦਿਆਰਥੀ ਸਨ ਵੱਡਿਆਂ ਦੇ, ਤੇ ਦਾਸ ਵੀ ਉਸ ਵੇਲੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਰਹਿ ਕਰਕੇ ਪਹਿਲੇ ਦਿਨ ਜਪਜੀ ਸਾਹਿਬ ਦੀ ਸੰਥਿਆ ਪਵਿੱਤਰ ਸਥਾਨ ਸ੍ਰੀ ਨਾਭਾ ਸਾਹਿਬ ਜੀ, ਜੋ ਚੰਡੀਗੜ੍ਹ ਤੋਂ ਖੰਨੇ ਵਾਲੀ ਸੜਕ ਤੇ ਹੈ, 1965 ਦੇ ਵਿੱਚ 18 ਹਾੜ ਨੂੰ 4 ਵਜੇ ਸ਼ਾਮ ਦੇ ਮਹਾਂਪੁਰਖਾਂ ਨੇ ਸੰਥਿਆ ਦਿੱਤੀ ਸੀ ਸੱਚਖੰਡ ਵਾਸੀ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਨੇ ਆਪ। ਉਸ ਤੋਂ ਮਗਰੋਂ ਜੋ ਗਿਆਨੀ ਮੇਵਾ ਸਿੰਘ ਜੀ ਨੰਗਲੀ ਵਾਲੇ ਹਨ, ਜਿਨ੍ਹਾਂ ਦਾ ਨੇੜੇ ਇੱਥੋਂ ਨਗਰ ਹੈ, ਉਹਨਾਂ ਦੇ ਕੋਲ ਦਾਸ ਦੀ ਸੰਥਿਆ ਲਾਈ ਗਈ। ਉਹਨਾਂ ਨੂੰ ਜਪਜੀ ਸਾਹਿਬ ਸੁਣਾਇਆ। ਜਪਜੀ ਸਾਹਿਬ ਸੁਣਾਉਂਦਿਆਂ ਸੁਣਾਉਂਦਿਆਂ ਮੰਨੈ ਮੱਗ ਨਾ ਚੱਲੈ ਪੰਥ, ਜਦੋਂ ਇਸ ਪੰਕਤੀ ਤੇ ਦਾਸ ਦੀ ਸੰਥਿਆ ਆਈ ਤਾਂ ਗਿਆਨੀ ਸਾਹਿਬ ਜੀ ਨੇ ਮਹਾਂਪੁਰਖਾਂ ਦੇ ਚਰਨਾਂ 'ਚ ਜਾ ਕੇ ਬੇਨਤੀ ਕਰ ਦਿੱਤੀ, ਮਹਾਰਾਜ ਜੀ ਇਹ ਗਲਤੀ ਦੇ ਨਾਲ ਗੁਰਬਾਣੀ ਪੜ੍ਹਦਾ ਹੈ, ਪਾਠ ਸੁੱਧ ਨਹੀਂ। ਮਹਾਂਪੁਰਖਾਂ ਨੇ ਉਸ ਵੇਲੇ ਦਾਸ ਨੂੰ ਕੋਲੇ ਸੱਦਿਆ, ਆਖਣ ਲੱਗੇ ਭਾਈ ਸਾਨੂੰ ਸਾਰਾ ਜਪਜੀ ਸਾਹਿਬ ਸੁਣਾ, ਕਿਉਂਕਿ ਪਹਿਲਾਂ ਸੰਥਿਆ ਨਹੀਂ ਸੀ ਲਈ। ਸੁਤੇ ਸਿੱਧ ਜਿਵੇਂ ਦਾਸ ਦੇ ਪਿਤਾ ਜੀ ਦਾ ਹੁਕਮ ਹੋਇਆ ਸੀ ਉਸ ਅਨੁਸਾਰ ਦਾਸ ਬਾਣੀ ਪੜ੍ਹਨ ਲੱਗਾ, ਕਿਉਂਕਿ ਸੁਧਾਈ ਸੰਥਿਆ ਬਿਨਾਂ ਨਹੀਂ ਹੋ ਸਕਦੀ, ਸੰਗਤ ਬਿਨਾਂ ਨਹੀਂ ਹੋ ਸਕਦੀ। ਮਹਾਂਪੁਰਖਾਂ ਨੇ ਜਪਜੀ ਸਾਹਿਬ ਦਾ ਪਾਠ ਸੁਣਿਆ, ਇਹ ਬਚਨ ਫੇਰ ਇਹ ਮੂੰਹ ਦੇ ਵਿੱਚੋਂ ਗੱਲ ਨਿਕਲੀ, ਗੁਰਬਾਣੀ ਪੜ੍ਹੀ ਗਈ ਇਸੇ ਤਰੀਕੇ ਨਾਲ, ਮੰਨੈ ਮੱਗ ਨਾ ਚੱਲੈ ਪੰਥ। ਮਹਾਂਪੁਰਖ ਕਹਿਣ ਲੱਗੇ ਭਾਈ ਮੰਨੈ ਮੱਗ ਨਹੀਂ ਕਹਿਣਾ, ਮੱਗ ਗੱਗੇ ਨੂੰ ਔਂਕੜ ਹੈ ਇੱਥੇ, ਮੱਗ ਤੇ ਮੱਗ ਦਾ ਫਰਕ ਪੈਂਦਾ ਹੈ ਅਰਥ ਦਾ, ਇਸ ਵਾਸਤੇ ਮੱਗ ਪਾਠ ਯਾਦ ਰੱਖਣਾ ਹੈ। ਮਹਾਂਪੁਰਖਾਂ ਨੇ ਉਸ ਦਿਨ ਦੋ ਪਾਠ ਦਾਸ ਤੋਂ ਆਪ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬਹਾ ਕਰਕੇ ਉੱਚੇ ਸਥਾਨ ਤੇ ਗੁਰਬਾਣੀ ਦਾ ਸਤਿਕਾਰ ਕਰਦਿਆਂ ਹੋਇਆਂ ਇਹ ਦੋ ਪਾਠ ਸੁਣੇ ਸਨ। ਉਸ ਵੇਲੇ ਇਹ ਗੁਰਮੁਖ ਪਿਆਰੇ ਮਹਾਂਪੁਰਖਾਂ ਦੀ ਅੰਸ ਬੰਸ, ਮਹਾਂਪੁਰਖਾਂ ਦੇ ਸਾਹਿਬਜ਼ਾਦੇ ਕਹਿਣ ਤੋਂ ਵੀ ਸੰਕੋਚ ਮਨ ਵਿੱਚ ਨਹੀਂ ਆਉਂਦੀ, ਕਿਉਂਕਿ ਭਾਵੇਂ ਸਾਹਿਬਜ਼ਾਦੇ ਗੁਰੂ ਘਰ ਦੇ ਸੁਪੁੱਤਰਾਂ ਨੂੰ ਸਾਹਿਬਜ਼ਾਦੇ ਨੂੰ ਆਖਿਆ ਗਿਆ ਹੈ, ਪਰ ਬ੍ਰਹਮ ਗਿਆਨੀ ਹੋਣ ਦੇ ਨਾਤੇ ਮਨ ਵਿੱਚ ਸੰਕੋਚ ਨਹੀਂ ਆਈ। ਜੇ ਅੱਖਰ ਗਲਤ ਹੋਵੇ ਤਾਂ ਦਾਸ ਪਹਿਲੇ ਦਿਨ ਹੀ ਸਭਾ ਵਿੱਚ ਬੋਲਣ ਲੱਗਾ, ਅਣਜਾਣ ਜਾਣ ਕੇ ਸਾਰੀ ਸੰਗਤ ਨੇ ਮੁਆਫੀ ਵੀ ਦੇ ਦੇਣੀ। ਇਹਨਾਂ ਦੇ ਨਾਲ ਮੇਰਾ ਦਿਲੋਂ ਪਿਆਰ ਹੈ, ਤਹਿ ਪਿਆਰ ਹੈ। ਜੋ ਇਹ ਚਾਹਣਗੇ ਦਾਸ ਇਹਨਾਂ ਦੇ ਨਾਲ ਹਮੇਸ਼ਾ ਲਈ ਸਹਿਮਤ ਹੈ। ਇਹਨਾਂ ਦੇ ਚਰਨਾਂ ਵਿੱਚ ਸੀਸ ਰੱਖ ਕੇ ਮੈਂ ਆਪਦੀ ਜ਼ਿੰਦਗੀ ਬਤੀਤ ਕਰਾਂਗਾ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਇਹਨਾਂ ਦੇ ਨਾਲ ਤੇ ਪਰਿਵਾਰ ਨੂੰ। ਖਾਸ ਕਰਕੇ ਮੈਂ ਮਹਾਰਾਜ ਦੀ ਪਵਿੱਤਰ ਹਜ਼ੂਰੀ ਵਿੱਚ ਖੜੋ ਕਰਕੇ ਦ੍ਰਿੜ ਨਿਸ਼ਚਾ ਦਵਾਉਂਦਾ ਹਾਂ ਕਿ ਕੋਈ ਵੀ ਗੱਲ ਹੋਵੇ ਦਾਸ ਇਹਨਾਂ ਦੇ ਹੁਕਮ ਨੂੰ ਪ੍ਰਵਾਨ ਕਰੇਗਾ, ਸਿਰ ਮੱਥੇ ਤੇ ਮੰਨੇਗਾ।
ਬੋਲੇ ਸੋ ਨਿਹਾਲ।
ਬਾਬਾ ਠਾਕੁਰ ਸਿੰਘ ਜੀ, ਬਾਪੂ ਜਗੀਰ ਸਿੰਘ ਜੀ, ਸਾਰਾ ਜਥਾ ਅਸੀਂ ਇਕੱਤਰ ਹਾਂ। ਜੋ ਏਕਤਾ ਹੋਈ ਹੈ, ਉਹਦਾ ਸਬੂਤ ਆਪ ਜੀ ਦੇ ਸਾਹਮਣੇ ਆ ਗਿਆ ਹੈ। ਦਾਸ ਇਹਨਾਂ ਤੋਂ ਕੋਈ ਵੱਖਰਾ ਨਹੀਂ, ਇਹ ਦਾਸ ਤੋਂ ਕੋਈ ਵੱਖਰਾ ਨਹੀਂ। ਸਾਡਾ ਇੱਕ ਦਿਲ ਹੈ, ਇੱਕ ਮਨ ਹੈ, ਇੱਕ ਥਾਂ ਇਕੱਠੇ ਹੋ ਕੇ ਚੱਲਾਂਗੇ। ਜੋ ਇਹ ਹੁਕਮ ਕਹੇਗਾ ਮੈਂ ਮੰਨਾਂਗਾ, ਜੋ ਮੈਂ ਬੇਨਤੀ ਕਰੂੰਗਾ ਉਹ ਇਹ ਮਨਜ਼ੂਰ ਕਰਨਗੇ। ਰਲ ਮਿਲ ਕੇ ਅਸੀਂ ਇਸ ਕੰਮ ਨੂੰ ਸਿਰੇ ਚੜਾਉਣਾ ਹੈ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਧ ਸੰਗਤ ਦੀ ਦਇਆ ਹੋਵੇ ਤਾਂ ਇਹ ਕਾਰਜ ਸਿਰੇ ਚੜ੍ਹੇਗਾ, ਤਾਂ ਦੁਨੀਆ ਦੇ ਵਿੱਚ ਇਹਨਾਂ ਪਖੰਡੀ ਗੁਰੂਆਂ ਦਾ, ਦੇਹਧਾਰੀ ਗੁਰੂਆਂ ਦਾ ਆਪਾਂ ਖੰਡਨ ਕਰ ਸਕਾਂਗੇ।